ਆਰੇ ਨਾਲ ਚੀਰ ਦੇ, ਕਰਵਟ ਨਾ ਦੇ ਕੇ ਮਾਰੀਂ। ਆਰੇ ਨਾਲ ਚੀਰ ਦੇ, ਕਰਵਟ ਨਾ ਦੇ ਕੇ ਮਾਰੀਂ। ਕੰਗਣਵਾਲ ਦੇ ਟਿੱਬਿਆਂ 'ਚ ਮੂੰਗਫਲੀ ਐ। ਕੰਗਿਆਣ ਕੰਗਣਵਾਲ ਨੂੰ ਐਵੇਂ ਨਹੀਂ ਸੈਂਟਰ ਬਣਾਇਆ ਸੰਤ ਖਾਲਸਾ ਦਲ ਦਾ। ਉੱਥੇ ਬੜਾ ਕੁਛ ਹੈ, ਕੁਰਬਾਨੀਆਂ ਦੇਣ ਤੱਕ ਚਲੇ ਗਏ ਸਰੀਰ ਦੀ। ਮੈਂ ਹੋਰ ਨਹੀਂ ਕਹਿੰਦਾ ਕਿਸੇ ਨੂੰ, ਮਤ ਭੁਲੇਖੇ 'ਚ ਪੈ ਜਿਓ ਪਾਰਟੀਆਂ ਬਾਜੀਆਂ ਵਾਲੇ ਲੋਕੋ। ਵਾਹ, ਅੱਜ ਕਿੱਥੇ ਲੈ ਗਿਆ ਤੂੰ? ਮੈਂ ਬਹੁਤ।
ਹੁੰਦੇ ਨੇ ਦੀਦਾਰੇ, ਨੇ ਦੀਦਾਰੇ, ਨੇ ਦੀਦਾਰੇ, ਨੇ ਦੀਦਾਰੇ। ਭਾਗਾਂ ਵਾਲੇ ਦਿਨ ਹੁੰਦੇ ਨੇ ਦੀਦਾਰੇ, ਭਾਗਾਂ ਵਾਲੇ ਦਿਨ ਨੇ ਦੀਦਾਰੇ। ਧੰਨ ਸੁਵੇਲਾ ਘੜੀ ਧੰਨ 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 ਸੋ ਦਿਨ ਸੰਜੋਗੜਾ। ਦਰਸ਼ਨ ਸਤਿਗੁਰ ਤੇਰਾ ਦੇਖ ਦੇ, ਦਰਸ਼ਨ ਸਤਿਗੁਰ ਤੇਰਾ ਦੇਖ ਜੀਵਾ।
ਤੀਸਰੇ ਆ ਗਏ। ਲਓ ਜੀ, ਦੋਏ ਭਰਾ ਫਿਰ ਬੰਦਗੀ ਨਹੀਂ ਗਈ। ਭਾਂਡੇ ਦੇ ਵਿੱਚੋਂ ਜਿਹਦੇ 'ਚ ਘਿਓ ਪਾ ਦਈਏ ਉਹਦੀ ਥੰਧਿਆਈ ਨਹੀਂ ਜਾਂਦੀ, ਟੁੱਟਣੀ ਟੁੱਟ ਜੂਗਾ, ਰੁਲ ਜੂਗਾ, ਰੋਈਆਂ 'ਚ ਚਲਿਆ ਜਾਊ, ਰੇਤਿਆਂ 'ਚ ਰਲ ਜੂ, ਨੇਰੀ ਦੱਬ ਲੂ, ਇਹਨੂੰ ਢੱਕ ਲੂ, ਮਤਲਬ ਕਵਰ ਕਰ ਲੂ। ਹੁਣ ਤੁਹਾਡੇ ਵਾਲੀ ਭਾਸ਼ਾ ਮੇਰੇ ਸਮਝ ਨਹੀਂ ਆ ਰਹੀ ਕੀ ਬੋਲਾਂ, ਮਹਾਰਾਸ਼ਟਰੀ ਆਪਦੀ ਇਹ ਸਹੀ ਸਮਝਣ ਦੀ ਵੀ ਗੱਲ ਹੁੰਦੀ ਹੈ। ਤੋ ਗੱਲ ਫੇਰ ਕਦੀ ਉਹ ਜੇ ਪੁਰਾ ਚੱਲ ਗਿਆ ਤੇ ਪਿੱਛੋਂ ਵੀ ਆਜੂ, ਲਾ ਦੇਣਾ ਤੇ ਫਿਰ ਕੀ ਹੋਊ, ਵਰਖਾ ਵੀ ਹੋ ਜੂ, ਠੀਕਰੀ ਨੰਗੀ ਹੋ ਗਈ, ਸੂਰਜ ਦੀਆਂ ਕਿਰਨਾਂ ਕਿਸੇ ਮਹਾਂਪੁਰਖ ਦੀ ਅੰਮ੍ਰਿਤ ਭਰੀ ਦ੍ਰਿਸ਼ਟੀ ਵੀ ਪੈ ਜਾਊ, ਉਹ ਥੰਧਿਆਈ ਮੁੜ ਕੇ ਫੇਰ ਕੱਢ ਲਊਗੀ। ਗੱਜ ਕੇ ਬੋਲੋ। ਭਗਤੀ ਕਦੇ ਨਹੀਂ ਜਾਂਦੀ, ਭਗਤੀ ਅਮਰ ਹੈ, ਆਤਮਾ ਅਮਰ ਹੈ, ਭਗਤੀ ਅਮਰ ਹੈ। ਗੱਜ ਕੇ ਬੋਲੋ ਸਤਿ। ਅਸੀਂ ਅੱਜ ਦੇ ਨਹੀਂ, ਮਹਾਰਾਜ ਬੇਦੀ ਸਾਹਿਬ, ਬਾਬਾ ਮੋਹਨੀ ਸਾਹਿਬ, ਇਹਨਾਂ ਪਵਿੱਤਰ ਆ ਪਰਮਾਤਮਾ ਅਵਤਾਰਾਂ ਦੇ ਮਗਰ ਅੱਜ ਦੇ ਨਹੀਂ ਤੁਰੇ। ਇਹ ਵੀ ਪਿਛਲੇ ਜਨਮਾਂ ਦਾ ਹੀ ਸਾਡਾ ਲੇਖਾ ਲਿਖਿਆ ਜਿਹੜਾ ਮਗਰ ਮਗਰ ਕੂਕਰ ਕੂਕਦੇ ਜਾਂਦੇ ਹਾਂ। ਪੂਰਬ ਕਰਮ ਅੰਕਰ ਜਬ ਪ੍ਰਗਟਿਓ। ਤੋ ਗੱਲ ਇੱਕ ਇੱਕ ਦਿਨ ਬੰਦਗੀ ਕਰਦੇ ਨੇ ਦੋਏ ਭਰਾ, ਕਹਿੰਦੇ ਚੱਲ ਵੀਰ, ਚੱਲ ਭਰਾ, ਮੈਂ ਤੇ ਫਕੀਰ ਦੀ ਨਿਸ਼ਾਨੀ ਦੀ ਗੱਲ ਕਰਦਾ, ਕੋਈ ਸਿਆਣਨ ਵਾਲਾ ਹੈ, ਸਮਝਣ ਵਾਲਾ ਗੱਲ ਫਕੀਰ ਦੀ, ਫਕੀਰ ਨੂੰ ਸਮਝਣ ਵਾਲਾ ਹੈ ਕੋਈ ਐਸਾ? ਕਹਿੰਦੇ ਚਲੋ ਅੱਜ ਸੈਲ ਕਰਦੇ ਕਰਦੇ ਕਿਤੇ ਵਜ਼ੀਰਾਬਾਦ ਚੱਲਦੇ ਹਾਂ ਸ਼ਹਿਰ, ਦੇਖੀਏ ਇੱਥੇ ਕੋਈ ਸਾਰੇ ਅੰਨੇ ਵਸਦੇ ਨੇ, ਕੋਈ ਸੰਜਾਖਾ ਵੀ ਹੈ ਜਿਹਦੇ ਗਿਆਨ ਅੰਜਨ ਨੇਤਰਾਂ 'ਚ ਕਿਸੇ ਗੁਰੂ ਮਹਾਂਪੁਰਸ਼ ਨੇ ਪੈ ਗਈਆਂ ਦੇ ਸਲਾਈਆਂ ਨੈਣੀ ਭਾਵਕਾ ਕਰ ਸੀਗਾਰੋ, ਪਾਈਆਂ ਨੇ ਨੈਣਾਂ 'ਚ ਪੈ ਦੀਆਂ ਸਲਾਈਆਂ, ਗਿਆਨ ਅੰਜਨ ਹੈ। ਚਲੇ ਗਏ, ਇੱਕ ਗੇੜਾ ਦਿਆ ਪੂਰਬ ਸੇ ਪੱਛਮ, ਪੱਛਮ ਸੇ ਪੂਰਬ, ਫਿਰ ਗਏ ਮੁੜ ਕੇ ਵਾਪਸ, ਦੋ ਗੇੜੇ ਲਗਾ ਦਿਏ। ਪਰ ਬਾਣਾ ਕਿਆ ਆ ਨਹੀਂ ਸੀ, ਚਿੱਪੀ ਨਹੀਂ ਸੀ, ਭਗਮਾ ਨਹੀਂ ਸੀ, ਆ ਮੇਰੇ ਵਾਲਾ ਚੋਲਾ ਵੀ ਨਹੀਂ ਸੀ, ਹੋਰ ਕਿਆ ਥਾ? ਕਿਸ ਪਠਾਣੀ ਜਿਵੇਂ ਬਰ ਪੋਸ਼ਾਕਾ ਉਧਰ ਲਈ ਪਾਇਆ, ਪੋਠੋਹਾਰੀ ਪਜਾਮਾ ਪਾ ਲਿਆ, ਉਹ ਐਸਾ ਹੀ ਚੋਲਾ ਪਾ ਲਿਆ, ਸ਼ੀਸ਼ ਪੇ ਦਸਤਾਰਾ ਸਜਾ ਲਿਆ, ਕੁੱਲਾ ਸਜਾ ਲਿਆ, ਕੁੱਲਾ ਜਿਵੇਂ ਭਗਤ ਨਾਮਦੇਵ ਜੀ ਨੂੰ ਦਰਸ਼ਨ ਦੇਣ ਆਏ ਸੀ। ਖੂਬ ਤੇਰੀ ਪਗਰੀ ਮਿੱਠੇ ਤੇਰੇ ਦਵਾਰਕਾ ਨਗਰੀ ਕਾਹੇ ਕੇ ਮੁਗੋ। ਆਏ ਹਾਏ ਕਮਾਲ ਹੈ, ਇਹ ਕੌਣ ਹੈ? ਵਾਪਸ ਮੁੜਦੇ ਸਾਧ ਸੰਗਤ ਧਿਆਨ ਨਾ ਰੱਖਿਓ, ਇਹ ਨਹੀਂ ਅਸੀਂ ਸਿੰਬਈ ਮਾਲਾ ਵਾਲੇ ਹੀ ਜਾਣਦੇ ਹਾਂ, ਨਹੀਂ ਨਹੀਂ ਨਹੀਂ। ਇੱਕ ਬੇਸਬਾ ਨੇ ਦੇਖਿਆ ਦੋ ਫਕੀਰਾਂ ਦੇ ਮਸਤਕ ਦਾ ਨਿਸ਼ਾਨਾ ਕੀ ਹੈ, ਇਹਦੇ ਮਸਤਕ ਤੇ ਭਾਗ ਕੀ ਹੈ, ਤੈ ਨਰ ਮਾਥੈ ਭਾਗ।
ਉਹ ਅੰਦਰੋਂ ਨਿਕਲੀ। ਆਹ ਹਜ਼ੂਰ ਨੇ ਫਰਮਾਨ ਕੀਤਾ, ਇਹ ਨਿਸ਼ਾਨੀ ਮੈਂ ਢੋਲੇ ਦਾ ਤਰਜ ਕਾ ਆਮ ਪੜ੍ਹਦੇ ਨੇ, ਢੋਲਾ ਸੰਤ ਆਦਰ ਸਿੰਘ ਪੜ੍ਹਦੇ ਸੀ, ਪੋਠੋਹਾਰੀ ਢੋਲਾ ਹੀ। ਇੱਥੇ ਹੁਣ ਜੇ ਮੈਂ ਐਂ ਵੀ ਕਹਿ ਦਿਆਂ ਵੀ ਸਾਜੀ ਨਹੀਂ ਨਹੀਂ ਵੱਜਦੇ, ਅੱਧਾ ਕੇ ਗਾਊਂਗਾ ਜੇ ਗਾਉਣਾ ਉਹਨਾਂ। ਮੇਰੇ ਨਾਲ ਦੇ ਜਿਹੜੇ ਸਾਥੀ ਸਾਡੇ ਨਾਲ ਸਾਜ਼ ਵਜਾਉਂਦੇ ਸੀ ਉਹ ਤੁਰ ਗਏ ਸੱਚਖੰਡ ਨੂੰ। ਆ ਤਾਂ ਮੇਰਾ ਖਿਆਲ ਹੈ ਵੀਹ ਪੱਚੀਵਾਂ ਜਥਾ ਹੋਊਗਾ ਹੁਣ, ਵੀਹਵਾਂ ਪੱਚੀਵਾਂ ਜੇ ਜ਼ਿਆਦਾ ਹੀ ਹੋਊਗਾ। ਗੱਜ ਕੇ ਬੋਲੋ ਸਤ। ਚੰਗੇ ਚੰਗੇ ਜੋੜੀਆਂ ਵਾਲਿਆਂ ਨੇ, ਮਰਦੰਗਾਂ ਵਾਲਿਆਂ ਨੇ ਘਰ ਮੇਰੇ ਨਹੀਂ ਅਜੇ ਪੂਰੇ ਹੋਏ, ਜਿੱਥੇ ਭਾਵੇਂ ਆ ਕਹਿੰਦੀ ਸਿੱਧਾ ਹੀ ਕੀਰਤਨ ਇਹਨੂੰ ਸਿੱਧਾ ਹੀ ਦੱਸਣਗੇ, ਇਹ ਨਹੀਂ ਪਤਾ ਕਿੰਨਿਆਂ ਦੇ ਮਨਾਂ ਨੂੰ ਸਿੱਧੇ ਕਰਦਾ ਜਾਂਦਾ ਹੈ। ਸਿੱਧ ਪੁਰਸ਼ ਕਿਆ ਕਮਾਲ ਥੀ। ਉਹ ਬੇਸਵਾ ਨਿਕਲੀ ਇੱਕ ਬੇਸਵਾ, ਤੇਰੇ ਨਾਮ ਨੇ ਹੋਰ ਵੀ ਕੋਈ ਤਾਰਿਆ? ਤਾਰੀ ਲੈ ਕਨਕਾ ਬਿਨ ਰੂਪ ਕੁਬਜਾ ਬਿਆਦ ਅਜਾਮਲ ਤਾਰੀ ਲੈ। ਉਹਨੇ ਉੱਠ ਕੇ ਸਤਿਕਾਰ ਕੀਤਾ। ਇਹ ਕੋਈ ਖਿੱਚਵੀਂ ਜੋਤ ਹੈ, ਇਹਦੇ ਮਸਤਕ ਦਾ ਭਾਗ ਹੈ ਖਿੱਚਵੇਂ ਜਮਾ ਕਰਖ ਕਰਤ ਹੁਕਮ ਖਿੱਚ। ਉਹਨੇ ਇੱਕ ਬਰਤਨ ਲਿਆ, ਉਹਦੇ ਵਿੱਚ ਪ੍ਰਸ਼ਾਦ ਪਾਇਆ ਔਰ ਜੋਤ ਸਰਿਆ ਪਤਾਸ਼ਿਆ ਆਦਿਕ ਲਏ, ਪੰਜ ਰੁਪਏ ਦਾ ਨੋਟ ਲਿਆ ਕੋਲ, ਉਸ ਸਮੇਂ ਦਾ ਪੰਜ ਰੁਪਏ ਦਾ ਨੋਟ ਸੰਤਾਂ ਮਹਾਂਪੁਰਸ਼ਾਂ ਦੇ, ਔਰ ਬਸਤਰ ਲਿਆ ਕੋਲ। ਬਸਤਰ ਲੈ ਕੇ ਸੰਤ ਮਹਾਰਾਜ ਦੇ ਦੋਨੇ ਭਰਾਤਾ ਬੜੇ ਪਿਆਰ ਦੇ ਨਾਲ ਐ ਤੁਰੇ ਆਉਂਦੇ ਨੇ, ਜਿਨ੍ਹਾਂ ਦੀ ਅਕਥ ਕਥਾ ਸੰਤ ਭਾਗ ਸਿੰਘ ਜੀ ਕਹਿਣ ਲੱਗੇ, ਮਨਸ਼ਾ ਸਿੰਘ ਤੇ ਭਾਗ ਸਿੰਘ। ਅੱਗੇ ਜੇ ਮੈਂ ਹੁਣ ਤੋਰ ਦੂੰ ਕਥਾ ਕਿਤੇ ਫੇਰ ਆ ਕੇ ਸਹੀ ਘਰ ਪੂਰੇ ਕਰਾਂਗੇ, ਤਰ ਨਹੀਂ ਹੋ ਸਕਦੇ, ਤੁਹਾਡੇ ਨਹੀਂ ਘਰ ਪੂਰੇ ਹੁੰਦੇ। ਅੱਜ ਤਾਂ ਰਾਹਾਂ ਦੇ ਰਾਹੀ ਆ, ਰਾਹ ਟੋਲਦੇ ਫਿਰਦੇ ਆ ਜੇ ਵੀ ਉਸਤਤ ਕਿਵੇਂ ਕਰੀਏ। ਉਹ ਸੰਤ ਮਨਸ਼ਾ ਸਿਆਂ ਇਹ ਇਹਨੇ ਬੇਸਵਾ ਨੇ ਕਿਉਂ ਨਮਸਕਾਰ ਕੀਤਾ ਪੁੱਛਿਆ। ਸੰਤ ਭਾਗ ਸਿੰਘ ਦੇ ਚਰਨਾਂ ਤੇ ਡਿੱਗ ਪਏ। ਇਹ ਦਸ਼ਮੇਸ਼ ਦੇ ਬਖਸ਼ੇ ਨੇ, ਇਹ ਉਹੀ ਕੁਲ ਹੈ ਬੇਦੀ ਬੰਸੀਵਲੀ ਬੰਸਾਵਲੀ ਦੀ ਕੁਲ ਤੋਂ ਪ੍ਰਕਾਸ਼ ਹੋਇਆ ਹੋਇਆ। ਕਹਿਣ ਲੱਗੇ ਨੇ ਨਮਸਕਾਰ, ਹੇ ਦੇਵੀ, ਹੇ ਸ਼ਕਤੀ, ਤੇਰਾ ਬੇਸ, ਤੇਰੀ ਭਗਤੀ ਕੋਈ ਨਹੀਂ, ਤੇਰਾ ਗੁਰੂ ਕੋਈ ਨਹੀਂ, ਤੇਰਾ ਮਜ਼ਹਬ ਔਰ ਹੈ, ਹਮ ਔਰ ਹੈਂ, ਤੁਮਨੇ ਕੈਸੇ ਪਛਾਨ ਲਿਆ ਮੁਝਕੋ? ਉਹ ਕਹਿਣ ਲੱਗੀ ਬਸ ਮੈਂ ਬਾਹਲਾ ਤਾਂ ਕਹਿ ਨਹੀਂ ਸਕਦੀ, ਮੈਨੂੰ ਤੁਸੀਂ ਖੁਦਾ ਨਜ਼ਰ ਆ ਰਹੇ ਹੋ। ਬਸ ਨਹੀਂ, ਮੈਨੂੰ ਰੱਬ ਨਜ਼ਰ ਆ ਰਹੇ ਹੋ, ਮੈਂ ਰੱਬ ਨਹੀਂ ਦੇਖਿਆ, ਤੁਹਾਨੂੰ ਰੱਬ ਦੇਖਿਆ, ਮੈਂ ਰੱਬ ਦੀ ਪਹਿਚਾਣ ਕੀਤੀ ਹੈ। ਇੱਥੇ ਮੇਰੇ ਕੋਲ ਬਥੇਰੇ ਆਉਂਦੇ ਨੇ, ਮੈਂ ਉਹਨਾਂ ਦੇ ਨਾਂ ਨਹੀਂ ਲੈਂਦਾ, ਪਰ ਇੱਕੋ ਹੀ ਜੋਤ ਤੁਹਾਡੀ ਦੇਖੀ ਜਿਹਨੇ ਮੈਨੂੰ ਤੁਹਾਡੇ ਚਰਨਾਂ ਤੇ ਟਿਕਾ ਦਿੱਤਾ। ਇਹ ਨਿਸ਼ਾਨੀ ਇਹ ਆ ਬੇਸਵਾ ਤੂੰ ਐਸੀ ਪੁੱਛਦੇ ਨੇ ਮਨਸ਼ਾ ਸਿੰਘ ਜੀ, ਮਨਸ਼ਾ ਸਿੰਘ ਭਾਈ ਸਾਹਿਬ ਇਹ ਨਜ਼ਰ ਕਿਵੇਂ ਕਰ ਦਿੱਤੀ? ਕਹਿੰਦੇ ਇਹਨੂੰ ਤ੍ਰਿਕਾਲਦਰਸ਼ੀ ਬਣਾ ਦਿੱਤਾ। ਗੱਜ ਕੇ ਬੋਲੋ ਸਤ। ਇਹਨੂੰ ਬ੍ਰਹਮ ਗਿਆਨ ਬਖਸ਼ ਦਿੱਤਾ, ਚਰਨਾਮ੍ਰਿਤ ਕੋਈ ਨਹੀਂ ਦਿੱਤਾ, ਨਾਮ ਕੋਈ ਨਹੀਂ ਦਿੱਤਾ, ਇਸ਼ਨਾਨ ਕੋਈ ਨਹੀਂ ਦੱਸਿਆ, ਅਭਿਆਸ ਕੁਛ ਨਹੀਂ ਦੱਸਿਆ, ਜੁਗਤੀ ਨਹੀਂ। ਕਹਿੰਦੇ ਬਸ ਭੰਡਾਰਾ ਜਿਹੜਾ ਦੇਣਾ ਸੀ ਇਹ ਤਾਂ ਨਜ਼ਰ ਨਾਲ ਹੀ ਦੇ ਦਿੱਤਾ। ਗੱਜ ਕੇ ਬੋਲੋ ਸਤਨਾਮ। ਹੁਣ ਮੈਂ ਬਾਬਾ ਜੀ ਮੋਨੀ ਸਾਹਿਬ ਜੀ ਦਾ ਮੈਂ ਕਿਹਾ ਸਵਾ ਮਹੀਨਾ ਲਾਓ ਮਹਾਰਾਜ। ਇਹ ਨਿਸ਼ਾਨੀ ਸਾਧ ਕੀ ਜਿਤ ਭੇਟਤ ਤਰੀਐ। ਤੁਹਾਨੂੰ ਢੋਲੇ ਦੀ ਤਰਜ਼ ਜੀ ਵਾਂਗੂ ਸੁਣਾਵਾਂ, ਤੁਸੀਂ ਵੀ ਬੋਲੋਗੇ, ਪਰ ਲੰਮਾਈ 'ਚ ਬੋਲਿਆ ਨਹੀਂ ਜਾਣਾ, ਤੁਸੀਂ ਅੱਧਾ ਹੀ ਬੋਲਦੇ ਹੋ। ਲੈ ਰਾਗੀਓ ਤੁਸੀਂ ਵੀ ਸੁਣ ਲਿਓ ਪਿਆਰ ਦੇ ਨਾਲ ਸਾਡੇ ਵਾਲਾ। ਜਿਤ ਭੇਟਤ ਤਰੀਐ ਏਗੋ ਗੈ ਨਿਸ਼ਾਨੀ ਸਾਧ ਕੀ, ਜਿਤ ਭੇਟਤ ਤਰੀਐ ਏਗੋ ਗੈ ਨਿਸ਼ਾਨੀ ਸਾਧ ਕੀ। ਬੋਲੇ ਤਾਂ ਨਹੀਂ, ਦੱਬੀ ਜਾਲੇ, ਅਜੇ ਦੂਰ ਹੈ ਇਹ ਕੰਮ, ਨਹੀਂ ਵੱਜਦਾ, ਤੁਸੀਂ ਅੱਧਾ ਹੀ ਬੋਲਦੇ ਹੋ। ਜਿਤ ਭੇਟਤ ਨਾਲੇ ਸਿੱਧਾ ਹੀ ਹੈ, ਪੋਠੋਹਾਰੀ ਢੋਲਾ ਹੈ। ਸਿਉੜੇ ਵਾਲਾ ਕਿਧਰੇ ਜਾ ਰਿਹਾ, ਮਰਦੰਗ ਵਾਲਾ ਕਿਧਰੇ, ਚਿਮਟਿਆਂ ਵਾਲੇ ਕਿਧਰੇ, ਬੀਬੀਆਂ ਕਿਧਰੇ। ਗੱਜ ਕੇ ਬੋਲੋ ਸਤ। ਰਲੌਟੂ ਬਾਜਾ ਸਾਰੇ ਗਾਵਾਂ ਰਲ ਕੇ, ਮੈਂ ਤਾਂ ਸਾਰਿਆਂ ਨਾਲ ਉਹ ਗੱਲ ਮੈਂ ਦੱਸੀ ਸੀ, ਅਜੇ ਹੋਰ ਲਟਕਾਈ ਕਰਨੀ ਸੀ ਉੱਥੇ ਜੋੜੀਆਂ ਵਾਲੇ ਐ ਹੱਥ ਬੰਨ ਲੈਂਦੇ ਨੇ। ਗੱਜ ਕੇ ਬੋਲੋ ਸਤ। ਇਹ ਢੋਲੇ ਦੀ ਖੇਡ ਹੋਰ ਹੈ। ਤੋ ਗੱਲ ਇਹ ਹੈ ਸਾਧੂ ਦੀ ਨਿਸ਼ਾਨੀ। ਬਾਬਾ ਜੀ, ਬਾਬਾ ਮੋਨੀ ਸਾਹਿਬ ਮਹਾਰਾਜ ਆਪਾਂ ਨੇ ਸਾਰੇ ਆ ਗਏ ਪੰਜ ਪਿਆਰੇ। ਮੈਂ ਰਿਸ਼ੀਕੇਸ਼ ਦੀ ਕਥਾ ਸੁਣਾਈ ਹੋਈ ਹੈ। ਰੋੜੇਵਾਲ ਆ ਗਏ। ਹਮਨੇ ਇੱਕ ਨੀਲਾ ਘੋੜਾ ਥਾ ਬਹੁਤ ਸੁੰਦਰ, ਉਹਤੇ ਕੋਈ ਨਹੀਂ ਚੜਨ ਦਿੱਤਾ ਸੀ। ਲਓ ਬਾਬਾ ਜੀ, ਮਾਤਾ ਕਮਲਾ ਜੀ ਵੀ ਨਾਲ ਥੇ, ਔਰ ਵੀ ਸੇਵਕ ਨਾਲ ਥੇ। ਇਹ ਘੋੜੇ ਤੇ ਚੜੋ। ਕਹਿੰਦੇ ਕਿਉਂ? ਮੈਨੂੰ ਕੋਈ ਜੋਤ ਨਜ਼ਰ ਆ ਰਹੇ ਹੋ। ਗੱਜ ਕੇ ਬੋਲੋ ਸਤਨਾਮ। ਇਹ ਘੋੜਾ ਤੁਹਾਡਾ ਹੀ ਹੈ, ਨੀਲਾ ਸੀ, ਬਹੁਤ ਸੁੰਦਰ, ਜੈਸਾ ਹਜ਼ੂਰ ਸਾਹਿਬ ਚਾੜਿਆ ਤੈਸਾ ਹੀ ਬਹੁਤ ਸੁੰਦਰ ਸੁਡੌਲ।
ਚੜ੍ਹ ਗਏ। ਕਹਿੰਦੇ, ਮੈਂ ਕਿਹਾ ਜੀ ਉੱਥੇ ਭੇਜੀਏ? ਕਹਿੰਦੇ ਇੱਥੇ ਹੀ ਪਾਲੀ ਚੱਲੋ, ਜਦ ਆਵਾਂਗੇ ਸਾਂਭ ਲਿਆ ਕਰਾਂਗੇ। ਗੱਜ ਕੇ ਬੋਲੋ। ਤਿਆਗੀ ਵੀ ਬੈਰਾਗੀ। ਲਓ ਜੀ, ਹੁਣ ਕਿਉਂ ਮੈਂ ਸਾਂਝੀ ਵਾਰਤਾ 'ਚ ਦੋ ਵਸਤੂਆਂ ਤੇ ਹੀ ਬੋਲਿਆ ਮੈਂ ਸਿਰਫ। ਹੁਣ ਮੈਂ ਸੰਕੋਚ ਕਰਾਂ ਥੋੜ੍ਹਾ ਜਿਹਾ, ਮੂਰਖ ਮਨ ਕਾਹੇ ਕਰ ਸੈ ਮਾਣਾ। ਹਾਂਜੀ, ਪਿਆਰ ਦੇ ਨਾਲ ਮਹਾਰਾਜ ਹੁਣ ਆਪਾਂ ਇਹ ਮਾਲਵੇ 'ਚ ਚੱਕਰ ਦੇ ਦਿਓ, ਅੰਮ੍ਰਿਤ ਛਕਾਓ, ਸਵਾ ਮਹੀਨਾ ਮੈਂ ਜਾਣ ਨਹੀਂ ਦੇਣਾ। ਮਾਤਾ ਕਮਲਾ ਜੀ ਨੂੰ ਹੁਣ ਮੇਰੇ ਤੇ ਗੁੱਸਾ ਨਾ ਕਰਿਓ, ਗੁੱਸਾ ਨਾ ਕਰਿਓ ਮੇਰੇ ਤੇ। ਕਹਿੰਦੇ ਚਲੋ। ਮੈਂ ਇੱਕ ਜਗ੍ਹਾ ਲਗਿਆ, ਫਿਰ ਸਿੱਧਸਰ ਲੈ ਗਿਆ, ਬਾਲਿਆਲ ਸਾਹਿਬ ਲੈ ਗਿਆ, ਭੋਗੀਆਲ ਲੈ ਗਿਆ, ਮੇਰੇ ਕੋਟਲੇ ਨਵਾਬ ਵੀ ਚਰਨਾਂ 'ਚ ਪਾ ਦਿੱਤਾ। ਮੈਂ ਮੇਰੇ ਤੋਂ ਉਹਨਾਂ ਨਵਾਬ ਨੂੰ ਝਿੜਕਿਆ ਵੀ ਗਿਆ ਕੁਦਰਤੀ ਨਵਾਬ ਨੂੰ, ਜਿਹਨੂੰ ਕਹਿੰਦੇ ਸੀ ਇਹਦੀਆਂ ਜੜ੍ਹਾਂ ਨੇ। ਅਜੇ ਮੈਂ ਬਾਬਾ ਸਾਹਿਬ ਸਿੰਘ ਮਹਾਰਾਜ ਦਾ ਮਲੇਰਕੋਟਲੇ ਤੇ ਹੱਲਾ ਬੋਲਣ ਦਾ ਉਹ ਅਮੋਲ ਬਚਨ ਕੋਈ ਨੌ ਦਸ ਸਾਲ ਹੋ ਗਏ ਮੈਂ ਕੈਸਟ ਰਾਤ ਨੂੰ ਬਾਬਾ ਜੀ ਦੀ ਬਰਸੀ ਤੇ ਕੀਤਾ ਸੀ। ਫਿਰ ਮੈਂ ਕਿਹਾ ਵੀ ਉਹ ਜਗ੍ਹਾ ਮੈਂ ਭਾਲ ਸਕਦਾ ਜਿੱਥੇ ਬਾਬਾ ਸਾਹਿਬ ਸਿੰਘ ਜੀ ਨੇ ਬਾਹਰ ਡੇਰਾ ਉਦਾਸੀਨ ਮਹਾਰਾਜ ਜੀ ਬਾਹਰਲੇ ਪਾਸੇ ਹੈ, ਮਲੇਰਕੋਟਲਾ ਲੰਘ ਕੇ ਆਪ ਜੀ ਦੇ ਚਰਨਾਂ ਵੱਲ ਨੂੰ ਹੈ, ਪੰਜ ਸੌ ਵਿੱਘੇ ਜ਼ਮੀਨ ਹੈ। ਉੱਥੋਂ ਤਿੰਨ ਨਿਸ਼ਾਨੀਆਂ ਬਾਬਾ ਸਾਹਿਬ ਸਿੰਘ ਮਹਾਰਾਜ ਸਤਿਗੁਰਾਂ ਨੇ, ਬੜਿਆਂ ਨੇ, ਦਸ਼ਮੇਸ਼ ਜੀਆਂ ਨੇ ਬਾਬਾ ਸਾਹਿਬ ਸਿੰਘ ਦੇ ਸਰੂਪ ਵਿੱਚ ਉਹ ਕਢਾਈਆਂ ਸਨ। ਉਹ ਕੈਸਟ ਮੇਰੀ ਭਰੀ ਹੋਈ ਹੈ। ਉਸ ਤੋਂ ਬਾਅਦ ਸ਼ਾਹੀ ਸਮਾ ਪਹਿਲਾ ਮਰਨ ਕਬੂਲ ਅੱਜ ਕਹੀਏ, ਕਿਉਂਕਿ ਤੇਈ ਅਵਤਾਰ ਆ ਚੁੱਕੇ ਹੈ। ਬਾਈ ਅਵਤਾਰਾਂ ਦਾ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਆਗਮਨ ਹੋਇਆ ਸੰਸਾਰ ਦੀ ਤਾਰਨ ਵਾਸਤੇ। ਮੈਂ ਜੋੜਨ ਦੀ ਗੱਲ ਕਰ ਰਿਹਾ ਸਿਰਫ, ਔਰ ਰੋਜ਼ ਇਹੀ ਆਨੰਦ, ਇਹੀ ਸਮਝੋ ਜ਼ਬਰਦਸਤੀ ਘੋਲ ਯੁੱਧ ਹੋ ਰਿਹਾ ਰਹਿੰਦਾ ਜ਼ਿੰਦਗੀ 'ਚ। ਇੱਕ ਨੀਂਹ ਔਰ ਉਸ ਦੀਵਾਰ ਦੀ ਚਾਰ ਦੀਵਾਰੀ ਕਹਿ ਦਿਓ, ਇੱਕ ਕਹਿ ਦਿਓ, ਕੰਧ ਕਹਿ ਦਿਓ, ਨੀਂਹ ਧਰਤੀ ਤੋਂ ਉੱਤੋਂ ਦੀ ਚਲੀ ਗਈ। ਉਹਦੀਆਂ ਬਾਈ ਇੱਟਾਂ ਨੇ ਲੱਗੀਆਂ, ਬਾਈ ਬਾਈ ਇੱਟਾਂ ਦੀ ਦੀਵਾਰ ਬਣ ਗਈ। ਫਿਰ ਤੇਈਸਵੇਂ ਦੀ ਵਾਰੀ ਆ ਗਈ। ਮੈਂ ਸਰਬ ਧਰਮ ਪੀਠ ਬਾਰੇ ਔਰ ਸਰਬ ਧਰਮ ਪ੍ਰਕਾਸ਼ ਬਾਰੇ ਇਸ ਦੀ ਮਿਸਾਲ ਦੇ ਰਿਹਾ। ਐਗਜ਼ਾਮਪਲ ਤੋਂ ਬਿਨਾਂ ਸਵਾਲ ਹੱਲ ਨਹੀਂ ਹੁੰਦਾ, ਆਪਦੀ ਮਰਜ਼ੀ ਜੋ ਮਰਜ਼ੀ ਕਰੀ ਜਾਓ। ਤੂੰ ਕਹਿੰਦਾ ਤੇਈ ਮੀਟ ਲੱਗੀ ਹੈ ਬਸ, ਤੇ ਬਾਈਆਂ ਨੂੰ ਕਟਿੰਗ ਕਰ ਰਿਹਾ। ਜੇ ਬਾਈ ਹਨ ਤਾਂ ਤੇਈ ਤੂੰ ਹੈ। ਇੱਥੇ ਅਵਤਾਰਾਂ ਦੀ ਆਪ ਲੋਕ ਸਾਂਝ ਪਾਓ, ਤੋੜੋ ਨਾ, ਜੋੜੋ ਇਸ ਨੂੰ।
ਜੇ ਅਸੀਂ ਅੱਜ ਫਸਟ ਤੋਂ ਗਏ ਸੰਤ ਕੇਵਲ ਸਿੰਘ ਅਲਫ ਤੋਂ ਹੋਰ ਗਿਣਦੇ, ਅਲਫ ਬੇ ਪੇ ਤੇ ਟੇ ਸ਼ੇ ਜੀਮ ਚੇ ਹੇ ਖੇ, ਠੀਕ ਹੈ, ਊੜਾ ਆੜਾ ਜਾਂ ਏ ਬੀ ਸੀ, ਤੋ ਤੂੰ ਕਿੱਥੇ ਪਹੁੰਚ ਗਿਆ ਅੱਜ? ਅਜੇ ਚੌਵੀਸਵੇਂ ਅਵਤਾਰ ਨੇ ਆਣਾ ਹੈ। ਮੈਜਰ ਸਾਹਿਬ ਹੀ ਬੋਲਦੇ ਤੇ ਅਵਤਾਰਾਂ ਦੇ ਬਦਲੇ। ਕਰਿੰਡ ਪੁਰਾਣ ਵਿੱਚ ਇਹ ਵਸਤੂ ਦਸ਼ਮੇਸ਼ ਜੀ ਰਚ ਗਏ। ਪੰਥ ਖਾਲਸੇ ਤੋਂ ਮੈਂ ਕੋਈ ਪਰੇ ਨਹੀਂ, ਨਾ ਬਾਹਰ ਹਾਂ। ਉਹਨਾਂ ਨੇ ਕਿਹਾ ਸੰਤ ਖਾਲਸਾ ਹੋਸੀ ਪ੍ਰਕਾਸ਼, ਮਲੇਛ ਖਾਲਸਾ ਹੋਸੀ ਨਾਸ਼। ਜਬ ਜਬ ਹੋਏ ਧਰਮ ਗਿਲਾਨੀ, ਤਬ ਦਰ ਆਏ ਅਵਤਾਰ ਮਹਾਨੀ। ਗਿਲਾਨੀ ਔਰ ਹਾਨੀ ਕਿਸੇ ਮੇਰੇ ਘਰ ਸੱਜਣ ਪਰਿਵਾਰ ਸਾਧੂ ਸੰਤ ਸੰਗਤ ਆਈ ਹੈ, ਜੇ ਮੈਂ ਇਹਨਾਂ ਤੇ ਇਹਨਾਂ ਦੀ ਹਾਨੀ ਕਰਾਂ ਇੱਥੇ ਆਇਆ, ਮੈਨੂੰ ਕੌਣ ਭਲਾ ਕਹੂਗਾ? ਮੇਰਾ ਬੁਲਾਇਆ ਅੱਗੇ ਨੂੰ ਕਿਸੇ ਨੇ ਨਹੀਂ ਆਉਣਾ। ਮੈਂ ਸਰੋਂ ਮੇਰਾ ਧਰਮ ਬਣਦਾ ਹੈ ਕਿ ਮੈਂ ਆਪਦਾ ਕਿਆ ਕਿ ਸਿਰ ਦੀਜੈ ਕਾਣ ਨਾ ਕੀਜੈ, ਸਿਰ ਵੱਢ ਕੇ ਬਣਾ ਦਿਆਂ ਮੂੜਾ ਸੰਗਤਾਂ ਦੇ ਬੈਠਣ ਨੂੰ। ਮੇਰੇ ਨੇਤਰਾਂ ਤੇ ਮੇਰੇ ਸੀਸ ਤੇ ਤੁਸੀਂ ਚਰਨ ਧਰਦੇ ਆਏ ਹੋ। Welcome, ਸਵਾਗਤਮ, ਖੁਸ਼ ਆਮਦੀਦ, ਆਓ ਜੀ, ਜੀ ਆਇਆਂ। ਧਰਮ ਇਹ ਨਹੀਂ ਕਹਿੰਦਾ ਗਿਲਾਨੀ ਨਹੀਂ ਸਿਖਾਉਂਦਾ, ਉਹ ਕੋਈ ਕਰਦਾ ਗਿਲਾਨੀ, ਫੈਲ ਜਾਊ ਗਿਲਾਨੀ, ਬੁਰਿਆਈ, ਨਫ਼ਰਤ ਜਿਸ ਨੂੰ ਕਹਿੰਦੇ ਹਾਂ। ਨਹੀਂ, ਮੈਂ ਨਹੀਂ ਇਹਨੂੰ ਦੇਖਦਾ, ਮੈਂ ਨਹੀਂ ਇਹਨੂੰ ਲਾਈਕ ਕਰਦਾ, ਮੈਂ ਇਹਦੇ ਵਿਚਾਰੇ ਦਾ ਇਹ ਉਹ। ਧਰਮ ਇਹ ਗੱਲ ਨਹੀਂ ਕਹਿੰਦਾ ਕਿ ਤੁਸੀਂ ਨਫ਼ਰਤ ਕਰੋ, ਨਫ਼ਰਤ ਦੀ ਜੜ ਕੱਟ ਦਿਓ। ਤੋ ਮੈਂ ਤੇਈਸਵੇਂ ਇੱਟ ਦੀ ਗੱਲ, ਜਦੋਂ ਚੌਵੀਵੇਂ ਨੇ ਆਉਣਾ, ਉਦੋਂ ਅਸੀਂ ਤੁਸੀਂ ਮੈਂ ਕਿੱਥੇ ਹੋਵਾਂਗੇ? ਨੇਕ ਲੰਕ ਭਜੈ ਡੰਕ ਚੜੈ ਦਲ ਰਵਿੰਦ ਜੀਓ, ਔਰ ਭਾਗ ਭਲੇ ਹਰ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ। ਹਰ ਸੰਭਲ ਕੋਈ ਦੂਰ ਨਹੀਂ, ਜਿੰਦਾ ਪੰਜ ਮਣ ਪੱਕੇ ਦੀ ਬਜਾਏ ਦਸ ਮਣ ਲੱਗਿਆ, ਉੱਥੋਂ ਇੱਕ ਜੋਤ ਨੇ ਪ੍ਰਗਟ ਹੋਣਾ, ਜਿਸ ਤਰ੍ਹਾਂ ਸ਼੍ਰੀ ਦੇਵਨਾਰਾਇਣ ਭਗਵਾਨ ਕੀ ਕਬਲ ਫੁੱਲ ਸੀ। ਹਰਨਾਕਸ਼ ਦੁਸ਼ਟ ਹਰ ਮਾਰਿਆ ਨਰ ਸਿੰਘ ਨੇ, ਉਹਨੇ ਕੋਈ ਮਾਤਾ ਪਿਤਾ ਬਣਾਏ ਸਨ। ਥੰਮ ਉਪਾੜ ਪ੍ਰਗਟਿਆ ਨਰ ਸਿੰਘ ਰੂਪ ਅਨੂਪ ਅਨਾਥ। ਤੋ ਨੇਕਲੰਕ ਨੇ ਵੀ ਉਸ ਮੰਦਰ ਚੋਂ ਹੁਣ ਜਿਸ ਤਰ੍ਹਾਂ ਹਾਨੀ ਗਿਲਾਨੀ ਜੱਜ ਜੋ ਕੁਛ ਦੇਖ ਰਹੇ ਹੋ, ਨਫ਼ਰਤ ਦੇਖ ਰਹੇ ਹੋ, ਨੇਕਲੰਕ ਕਲਕੀ ਅਵਤਾਰ ਕਹਾਵੇਂਗੇ, ਹਰ ਜ਼ੂ ਹਰ ਮੰਦਰ ਆਵੇਂਗੇ। ਨੇਕਲੰਕ ਕਲਕੀ, ਨੇਕਲੰਕ ਹਰਜੂ। ਜਿਸ ਤਰ੍ਹਾਂ ਗੁਰੂ ਨਾਨਕ ਦੇ ਦਸ ਨੌ ਹੋ ਗਏ, ਗਿਆਰ੍ਹਵੀਂ ਗੁਰਬਾਣੀ ਹੋ ਗਈ, ਬਾਰ੍ਹਵਾਂ ਗੁਰੂ ਪੰਥ ਹੋ ਗਿਆ, ਤੇਰ੍ਹਵਾਂ ਗੁਰੂ ਸਾਧ ਸੰਗਤ ਹੋ ਗਈ, ਇਸੇ ਤਰ੍ਹਾਂ ਨੇਕਲੰਕ ਦੇ ਹਰਜੂ ਤੇ ਕਲਕੀ ਅਵਤਾਰ ਹੋਏਗੇ। ਪਰ ਇਹ ਗੱਲ ਅੱਜ ਅਸੀਂ ਲੋਕ ਸਮਝਣ ਤੋਂ ਮੈਂ ਸਮਰੱਥ ਨਹੀਂ ਕਹੂੰਗਾ, ਅਸਮਰੱਥਤਾਈ ਜੀ ਦੀ ਗੱਲ ਬਣੀ ਹੋਈ ਹੈ, ਨਫ਼ਰਤ ਦੀ ਗੱਲ ਬਣੀ ਹੋਈ ਹੈ। ਪਿਛਲੀ ਕਹਾਣੀ ਕਦੇ ਪੁਰਾਣੀ ਨਹੀਂ ਹੁੰਦੀ। ਪਹਿਲੀ ਇੱਟ ਜੇ ਹੈ ਸੀ ਤਾਂ ਮੈਂ ਤੇਈਸਵੀਂ ਦੀ ਗੱਲ ਕੀਤੀ ਹੈ। ਹੱਕ ਦਿਓ, ਹੱਕ ਲਓ। ਸਾਡਾ ਸੰਤ ਖਾਲਸਾ ਪ੍ਰਕਾਸ਼, ਸੰਤ ਖਾਲਸਾ ਦਲ ਆਪਦੇ ਹੱਕ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਹੱਕ ਦਿੱਤੇ ਤੇ ਹੱਕ ਲਏ। ਪੜੋ ਗੁਰੂ ਗ੍ਰੰਥ ਸਾਹਿਬ। ਸਾਰੇ ਭਗਤ, ਮੈਂ ਫਿਰ ਬੋਲਦਾ, ਇੱਕੋ ਜਾਤੀ ਦੇ ਨਹੀਂ ਸਨ, ਇੱਕੋ ਹੀ ਇਲਾਕੇ ਦੇ ਨਹੀਂ ਸਨ, ਇੱਕੋ ਹੀ ਨਨਕਾਣੇ ਸਾਹਿਬ ਨਹੀਂ ਜਾਂ ਪਟਨੇ ਸਾਹਿਬ ਨਹੀਂ ਸੀ ਉਹ ਆਏ, ਇੱਕੋ ਹੀ ਗੁਰੂ ਦੇ ਨਹੀਂ ਸਨ, ਇੱਕੋ ਹੀ ਮਜ਼ਹਬ ਦੇ, ਧਰਮ ਦੇ, ਮਤ ਦੇ, ਮਤਾਂਤ ਦੇ ਨਹੀਂ ਸਨ ਉਹ, ਇੱਕੋ ਹੀ ਸ਼ਬਦ ਨਹੀਂ ਸੀ, ਪਰ ਉਹਨਾਂ ਦਾ ਨਿਸ਼ਾਨਾ ਇੱਕ ਸੀ, ਗੋਡ is one, ਰੱਬ ਇੱਕ ਹੈ। ਤੋ ਇਸ ਗੱਲ ਨਾਲ ਜਿਹਨੇ ਰੱਬ ਪਾਉਣਾ ਹੈ, ਕਿਆ ਕਿ ਵੀ ਸੰਤ ਰੱਬ ਦੇ ਬਣਨ ਵਿਚੋਲੇ ਕਿਹਾ ਸੀ, ਗੁਰੂ ਦੇ ਬਖਸ਼ੇ ਹੋਇਓ। ਅੱਜ ਦਸ਼ਮੇਸ਼ ਪਿਤਾ ਦਾ ਖਾਲਸੇ ਨੂੰ ਸਾਜਣ ਦਾ, ਵੀਰ ਰਸ ਪੈਦਾ ਕਰਨ ਦਾ, ਛੇਵੇਂ ਪਾਤਸ਼ਾਹ ਨੇ ਵੀਰ ਰਸ ਬਾਈ ਬਾਰਾਂ ਹਨ ਗੁਰੂ ਗ੍ਰੰਥ ਸਾਹਿਬ ਵਿੱਚ। ਬਾਈ ਬਾਰਾਂ ਦੀ ਪੋਥੀ ਪੜ੍ਹਿਓ ਜਰਾ, ਕਿਹੜੇ ਕਿਹੜੇ ਸੂਰਮਿਆਂ ਦੀ ਤਰਜ਼ ਤੇ ਹੈ, ਕਿਵੇਂ ਤੁਸੀਂ ਬਾਰਾਂ ਪੜ੍ਹਨੀਆਂ ਉਹਨਾਂ ਨੇ ਢਾਡੀ ਰੱਖੇ। ਹੁਣ ਵੀ ਉਹ ਰਵਾਇਤ ਚੱਲ ਰਹੀ ਹੈ ਅਕਾਲ ਤਖਤ ਤੇ। ਬਾਈ ਬਾਰਾਂ ਢਾਡੀਆਂ ਦੀਆਂ ਬਾਰਾਂ, ਵੀਰ ਰਸ ਪੈਦਾ ਕਰਨ ਵਾਲੀਆਂ ਬਾਰਾਂ। ਤੋ ਇਸ ਤਰ੍ਹਾਂ ਦਸ਼ਮੇਸ਼ ਜੀ ਨੇ ਖਾਲਸਾ ਸਾਜਿਆ। ਮੈਂ ਗੱਲ ਸਾਧੂ ਸੰਤਾਂ ਫਕਰਾਂ ਫਕੀਰਾਂ ਵਾਲੀ ਗੱਲ ਜਿਹੜੀ ਸਾਰਿਆਂ ਦੀ ਥੋੜਾ ਬਹੁਤਾ ਨਹੀਂ ਕਿ ਇੱਕ ਫਕੀਰ ਦਾ ਬਣ ਜਾਣਾ ਤੇ ਉੱਥੇ ਗੱਲਾਂ ਨਾਲ ਨਹੀਂ, ਪਹਿਲਾਂ ਮਰਨ ਕਬੂਲ। ਜ਼ਿੰਦਗੀ ਕਿੱਥੋਂ ਸ਼ੁਰੂ ਹੁੰਦੀ ਹੈ? ਸਿੱਖ ਦੀ ਕਹੋ, ਫਕੀਰ ਦੀ ਕਹੋ, ਸਾਧੂ ਦੀ ਕਹੋ, ਸੰਤ ਦੀ ਕਹੋ, ਨਾਥ ਦੀ ਕਹੋ, ਗਿਣ ਲਓ ਸੰਨਿਆਸੀ, ਵੈਰਾਗੀ, ਤਿਆਗੀ, ਉਪਰਾਮਤਾ ਵਾਲੇ, ਉਦਾਸੀ, ਜੋ ਵੀ ਸ਼ਿਸ਼ ਕਿੱਥੋਂ ਬਣਦੀ? ਆਪਦੇ ਗੁਰੂ ਪੀਰ ਦਾ ਬਣਨਾ, ਉਹਦੀ ਮੌਤ ਤੋਂ, ਮਰਨੇ ਤੋਂ ਉਸ ਦੀ ਜ਼ਿੰਦਗੀ ਪ੍ਰਾਰੰਭ ਹੋਵੇਗੀ।
ਤੋ ਦਸ਼ਮੇਸ਼ ਜੀ ਨੇ ਖਾਲਸੇ ਨੂੰ ਮੌਤ ਤੋਂ ਕੀ ਬਾਬਾ ਲਹਿਣਾ ਜੀ ਨੇ, ਗੁਰੂ ਅਮਰਦਾਸ ਜੀ ਨੇ, ਭਾਈ ਗੁਰਦਾਸ ਜੀ ਇਉਂ ਕਹਿੰਦੇ ਨੇ ਮਰਨਾ ਨਹੀਂ ਕਬੂਲਿਆ ਸੀ। ਮੁਰਦਾ ਹੋ ਜਵੇ ਮਰੀਦ ਗਲੀ ਗੋਬਣਾ ਨਹੀਂ, ਮੁਰਦਾ ਹੋ ਜਵੇ ਮਰੀਦ ਗਲੀ ਗੋਬਣਾ ਨਹੀਂ। ਮੁਰਦਾ ਹੋਇਆ ਨੀ ਮਰੀਦ ਗਲੀ ਗੋਬਣਾ, ਮੁਰਦਾ ਹੋਇਆ ਨਾ ਮਰੀਦ ਗਲੀ ਹੋਵਣਾ, ਹੋਇਆ ਨਾ ਮਰੀਦ। ਮੁਰਦਾ ਹੋ ਜਵੇ ਮਰੀਦ ਗਲੀ ਗੋਬਣਾ ਨਹੀਂ, ਮੁਰਦਾ ਹੋ ਜਵੇ ਮਰੀਦ ਗਲੀ ਗੋਬਣਾ ਨਹੀਂ। ਓ ਹੋ ਜਵੇ ਮਰੀਦ, ਹੋ ਜਵੇ ਮਰੀਦ ਮੁਰਦਾ।